ਦਲਜੀਤ ਸਿੰਘ, ਯੂਕੇ ਤੋਂ ਇੱਕ ਬਹੁਤ ਹੀ ਦਿਲਚਸਪ ਸਟੋਰੀ ਸਾਹਮਣੇ ਆਈ ਹੈ, ਜਿਸ ਦੇ ਬਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਅਫਗਾਨ ਦੇ ਇੱਕ ਨਾਗਰਿਕ ਜਿਸ ਨੇ ਟਿਕਟੋਕ ਤੇ ਕਾਫੀ ਵੀਡੀਓ ਪਾਈਆਂ ਸਨ, ਜਿਸ ਦਾ ਕਹਿ ਲਓ ਕਿ ਵਿਰੋਧ ਯੂਕੇ ਦੀ Reform ਯੂਕੇ ਪਾਰਟੀ ਦੇ ਲੀਡਰ ਨਾਈਜਲ ਫਰਾਜ ਵੱਲੋਂ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਅਫਗਾਨਿਸਤਾਨ ਦੇ ਇਸ ਨੌਜਵਾਨ ਦੇ ਵੱਲੋਂ, ਇਸ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਧਮਕੀ ਦਿੱਤੀ ਗਈ ਸੀਗੀ, ਕਾਫੀ ਸਖਤ ਤੇ ਵੱਡੀ ਧਮਕੀ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਉਹ ਬੋਟ ਦੇ ਰਾਹੀਂ ਯੂਕੇ ਪਹੁੰਚ ਜਾਂਦੇ, ਜਿੱਥੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਜੇ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਸ ਦੇ ਪਿੱਛੇ ਕੀ ਸਾਰੇ ਘਟਨਾਕ੍ਰਮ ਹੋਏ ਨੇ ਜਿਸ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਨੂੰ ਸਜ਼ਾ ਹੋਈ ਹੈ, ਅਤੇ ਕੀ ਅਸਲ ਵਜ੍ਹਾ ਸੀ ਉਹਨਾਂ ਦੇ ਯੂਕੇ ਪਹੁੰਚਣ ਦੀ ਅਤੇ ਕਿਉਂ ਉਹਨਾਂ ਦਾ ਵਿਰੋਧ ਹੋਇਆ ਸੀ? ਜੀ।
ਹਾਂਜੀ, ਬਿਲਕੁਲ, ਮੈਂ ਤੁਹਾਨੂੰ ਸਾਰੀ ਸਟੋਰੀ ਇਹਦੀ ਦੱਸਦਾ। ਬੜੀ ਦਿਲਚਸਪ ਸਟੋਰੀ ਕਿਉਂ ਕਹਿ ਰਿਹਾ? ਕਿਉਂਕਿ ਟਿਕਟੌਕ ਦੇ ਉੱਤੇ ਇਸ ਮੁੰਡੇ ਨੇ, ਜੋ ਅਫਗਾਨਿਸਤਾਨ ਦਾ ਹੈ, ਫਿਆਜ਼ ਖਾਨ ਇਹਦਾ ਨਾਮ ਹੈਗਾ, ਮਾਦਾ ਸਾਪਾ ਕਰਕੇ ਸਮਥਿੰਗ ਇਦਾਂ ਨੇ ਆਪਣਾ ਨਾਮ ਜਾਂ ਕਹਿ ਲਈਏ ਇੱਕ ਟਾਈਟਲ ਜਿਹਾ ਰੱਖਿਆ ਹੋਇਆ ਸੀ, ਆਪਣੀ ਸਾਰੀਆਂ ਵੀਡੀਓਜ਼ ਦੇ ਵਿੱਚ ਉਹ ਬੋਲਦਾ ਸੀ। ਸੋ ਮਤਲਬ ਹੋਇਆ ਕੀ ਹੈ ਕਿ ਇਹ ਫਿਆਜ਼ ਖਾਨ ਵੀਹ ਸੌ ਚੌਵੀ ਦੇ ਵਿੱਚ, ਯਾਨੀ ਕਿ ਪਿਛਲੇ ਸਾਲ, ਟਿਕਟੌਕ ਦੇ ਉੱਤੇ ਵਾਇਰਲ ਹੋ ਗਿਆ, ਜਦੋਂ ਇਹਦੇ ਫੇਸ ਦੇ ਉੱਤੇ, ਜਦੋਂ ਇਹ ਫੇਸ ਆਪਣਾ ਲੈ ਕੇ ਆਇਆ ਟਿਕਟੌਕ ਦੇ ਉੱਤੇ, ਤਾਂ ਇਹਨੇ ਆਪਣੇ ਫੇਸ ਦੇ ਉੱਤੇ ਗੰਨਾਂ ਬਣਾਈਆਂ ਹੋਈਆਂ ਸੀ, ਯਾਨੀ ਕਿ ਏ ਕੇ ਸੰਤਾਲੀ ਵਰਗੀਆਂ ਜਿਹੜੀਆਂ ਗੰਨਾਂ ਨੇ ਉਹਦੇ ਟੈਟੂ ਛਪਾਏ ਹੋਏ ਸੀਗੇ, ਤੇ ਆਪਣਾ ਇਹਦਾ ਹੁਲੀਆ ਉਸ ਤਰੀਕੇ ਦਾ ਸੀ ਜਿਵੇਂ ਕਿਸੇ ਵੇਲੇ ਆਪਾਂ I S I S ਦੇ ਜਿਹੜੇ ਟੈਰਰਿਸਟ ਸੀਗੇ ਉਹਨਾਂ ਵਰਗੀ ਸ਼ਕਲ ਜਿਹੜੀ ਹੈ ਉਹ ਇਹ ਮੁੰਡੇ ਨੇ ਬਣਾਈ ਹੋਈ ਸੀ, ਤੇ ਦੇਖਣ ਨੂੰ ਹੀ ਖਤਰਨਾਕ ਜਿਹਾ ਲੱਗਦਾ ਸੀ। ਤੇ ਇਸ ਮੁੰਡੇ ਨੇ ਕੀ ਕੀਤਾ ਵੀ ਜਦੋਂ ਇਹ ਸਵੀਡਨ, ਪਹਿਲਾਂ ਇਹ ਸਵੀਡਨ ਆਇਆ ਕਿਸੇ ਤਰੀਕੇ ਦੇ ਨਾਲ, ਸਵੀਡਨ ਤੋਂ ਫਰਾਂਸ, ਫਰਾਂਸ ਤੋਂ ਫਿਰ ਇਹਨੇ ਯੂਕੇ ਵਾਸਤੇ ਬੋਟ ਰਾਹੀਂ, ਜਿਵੇਂ ਫਰਾਂਸ ਤੋਂ ਛੋਟੀਆਂ-ਛੋਟੀਆਂ ਬੋਟਾਂ ਰਾਹੀਂ ਲੋਕ ਤਰ ਕੇ ਇੱਧਰ ਨੂੰ ਆ ਜਾਂਦੇ ਆ, ਸੋ ਇਹ ਵੀ ਇਸ ਤਰੀਕੇ ਨਾਲ ਹੀ ਆਇਆ। ਪਰ ਇਹਨੇ ਆਪਣੀ ਸਾਰੀ ਜਰਨੀ ਜਿਹੜੀ ਹੈ ਉਹ ਟਿਕਟੋਕ ਰਾਹੀਂ ਦਿਖਾਉਣੀ ਸ਼ੁਰੂ ਕਰ ਦਿੱਤੀ ਕਿ ਲਓ ਜੀ ਅਸੀਂ ਹੁਣ ਇੱਥੇ ਪਹੁੰਚੇ ਹਾਂ, ਅਸੀਂ ਫਰਾਂਸ ਪਹੁੰਚੇ ਹਾਂ, ਅਸੀਂ ਬੋਟ ਰਾਹੀਂ ਹੁਣ ਇੱਦਾਂ ਕਰਨ ਲੱਗੇ ਹਾਂ, ਉਹ ਕਰਨ ਲੱਗੇ ਹਾਂ। ਸੋ ਨਾਈਜਲ ਫਰਾਜ ਜਿਹੜੇ ਕਿ Reform ਯੂਕੇ ਪਾਰਟੀ ਦੇ ਪ੍ਰਧਾਨ ਨੇ, Reform ਯੂਕੇ ਪਾਰਟੀ ਉਹ ਹੈ ਜਿਹੜੀ ਇਮੀਗ੍ਰੇਸ਼ਨ ਦੇ ਸਖਤ ਖਿਲਾਫ ਹੈ, ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਮੋਟੇ-ਮੋਟੇ ਸ਼ਬਦਾਂ ਦੇ ਵਿੱਚ। ਵੈਸੇ ਬੜੇ ਉਹਨਾਂ ਨੇ ਵਿੱਚੋਂ ਛੋਟੀਆਂ-ਛੋਟੀਆਂ ਗੱਲਾਂ ਟੈਕਨੀਕਲੀ ਕੱਢੀਆਂ ਨੇ ਕਿ ਅਸੀਂ ਇਮੀਗ੍ਰੇਸ਼ਨ ਦੇ ਖਿਲਾਫ ਨਹੀਂ ਆ, ਅਸੀਂ ਇਹ ਆ ਕਿ ਵੀ ਇਨ ਆਊਟ ਹੋਣਾ ਚਾਹੀਦਾ, ਵੀ ਜਿੰਨੇ ਬੰਦੇ ਆਉਣ ਓਨੇ ਬਾਹਰ ਜਾਣ, ਵੋਟਾਂ ਰਾਹੀਂ ਬੰਦ ਹੋਵੇ, ਜਿਹੜੇ ਪੱਕੇ ਪੇਪਰ ਨੇ ਉਹ ਬੰਦ ਹੋ ਜਾਣ ਮਿਲਣੇ ਯੂਕੇ ਦੇ ਵਿੱਚ। ਸੋ ਇਦਾਂ ਦੀਆਂ ਕਾਫੀ ਸਖਤੀਆਂ ਨੇ। ਆਪਾਂ ਕੁੱਲ ਮਿਲਾ ਕੇ ਇਹ ਕਹੀਏ ਵੀ ਇਮੀਗ੍ਰੇਸ਼ਨ ਦੇ ਖਿਲਾਫ ਉਹਨਾਂ ਦਾ ਮੇਨ ਏਜੰਡਾ ਹੈ ਇਸ ਪਾਰਟੀ ਦਾ। ਸੋ ਜਦੋਂ ਵੀਹ ਸੌ ਚੌਵੀ ਦੇ ਵਿੱਚ ਆ ਫਿਆਜ਼ ਖਾਨ ਜਿਹੜਾ ਹੈਗਾ ਮੁੰਡਾ ਅਫਗਾਨਿਸਤਾਨੀ, ਇਹਨੇ ਜਦੋਂ ਆਪਣੀ ਜਰਨੀ ਦਿਖਾਉਣੀ ਸ਼ੁਰੂ ਕੀਤੀ ਟਿਕਟੌਕ ਦੇ ਉੱਤੇ, ਤਾਂ ਜਿਹੜੇ ਨਾਈਜਲ ਫਰਾਜ ਨੇ ਰਿਫਾਰਮ ਯੂਕੇ ਦੇ ਪ੍ਰਧਾਨ, ਇਹਨਾਂ ਨੇ ਉਹਦੀ ਵੀਡੀਓ ਕੈਪਚਰ ਕਰਕੇ ਤੇ ਟਿਕਟੌਕ ਦੇ ਉੱਤੇ ਪਾਈ, ਨਾਲੇ ਆਪਣੀ ਇੱਕ ਸਟੇਟਮੈਂਟ ਦਿੱਤੀ, ਕਿਉਂਕਿ ਇਹਦੇ ਮੁੰਡੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦਾ ਹੁਲੀਆ ਇਸ ਤਰ੍ਹਾਂ ਦਾ ਸੀਗਾ ਵੀ ਜਿਵੇਂ ਇੱਕ ਟੈਰਰਿਸਟ ਲੱਗਦਾ ਹੋਵੇ, ਚਿਹਰੇ ਉੱਤੇ ਗੰਨਾਂ ਬਣਾਈਆਂ ਹੋਈਆਂ, ਗੰਨਾਂ ਦੇ ਟੈਟੂ, ਬੰਦੂਕਾਂ ਦੇ ਟੈਟੂ ਬਣਾਏ ਹੋਏ ਆ। ਤੇ ਇਹ ਨਾਈਜਲ ਫਰਾਜ ਨੇ ਕਿਹਾ ਲਓ ਜੀ ਹੁਣ ਇਸ ਤਰ੍ਹਾਂ ਦੇ ਬੰਦੇ ਵੀ ਜਿਹੜੇ ਨੇ ਉਹ ਯੂਕੇ ਨੂੰ ਆਉਣਗੇ, ਕਿਉਂਕਿ ਉਹ ਕਹਿ ਰਿਹਾ ਸੀ ਕਿ ਮੈਂ ਬੋਟ ਰਾਹੀਂ ਯੂਕੇ ਦਾਖਲ ਹੋਵਾਂਗਾ। ਸੋ ਨਾਈਜਲ ਫਰਾਜ ਦੀ ਨਾਈਜਲ ਫਰਾਜ ਨੇ ਕਾਫੀ ਇਸ ਮੁੰਡੇ ਦੀ ਵਿਰੋਧਤਾ ਕੀਤੀ, ਪਰ ਉਹ ਟਿਕਟੌਕ ਜਰਨੀ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਮੁੰਡੇ ਦੇ ਨਾਲ ਵੀ ਜੁੜਦੇ ਰਹੇ, ਮਤਲਬ ਇਹ ਨਹੀਂ ਵੀ ਉਹਨੂੰ ਸਮਰਥਨ ਦਿੰਦੇ ਰਹੇ, ਉਹਦੀ ਜਰਨੀ ਵੇਖਦੇ ਰਹੇ, ਨਾਈਜਲ ਫਰਾਜ ਨਾਲ ਪਿਆ ਪੰਗਾ ਦੇਖਦੇ ਰਹੇ।
ਸੋ ਫਿਰ ਉਹ ਮੁੰਡੇ ਕੋਲ ਜਦੋਂ ਨਾਈਜਲ ਫਰਾਜ ਦੀ ਵੀਡੀਓ ਪਹੁੰਚਦੀ ਹੈ ਤੇ ਉਹ ਅੱਗੋਂ ਕੀ ਕਹਿੰਦਾ, ਉਹ ਵੀ ਬੜੀ ਭੱਦੀ ਸ਼ਬਦਾਵਲੀ ਨਾਈਜਲ ਫਰਾਜ ਦੇ ਬਾਰੇ ਜਿਹੜਾ ਹੈਗਾ ਉਹ ਬੋਲਦਾ ਹੈ ਨਾ। ਸੋ ਮਤਲਬ ਬੜਾ ਕੁਛ ਉਹਨੂੰ ਨਿੱਜੀ ਵੀ ਉਹਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ। ਉਸ ਤੋਂ ਬਾਅਦ ਉਹਨੂੰ ਇਹ ਵੀ ਕਿਹਾ ਗਿਆ ਕਿ ਮੇਰੇ ਬਾਰੇ ਬਣਾਈ ਵੀਡੀਓ ਡਿਲੀਟ ਕਰ ਦੇ, ਅਦਰਵਾਈਜ਼ ਤੈਨੂੰ ਇੱਥੇ ਆ ਕੇ ਮੈਂ ਦੇਖ ਲਾਂਗਾ, ਸਮਥਿੰਗ ਇਸ ਤਰ੍ਹਾਂ ਕਿ ਤੈਨੂੰ ਧਮਕੀ ਦਿੱਤੀ ਗਈ ਜਾਨੋਂ ਮਾਰਨ ਦੀ, ਇਸ ਤਰ੍ਹਾਂ ਕਹਿ ਸਕਦੇ ਹਾਂ। ਸੋ ਹੁਣ ਕੀ ਹੋਇਆ, ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਮੁੰਡਾ ਕਰਦਿਆਂ ਕਰਾਉਂਦਿਆਂ ਬੋਟ ਰਾਹੀਂ ਇੱਥੇ ਪਹੁੰਚ ਗਿਆ। ਪਹੁੰਚਣ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਫਿਰ ਉਹਨੂੰ ਜਿਹੜਾ ਨਾਈਜਲ ਫਰਾਜ ਹਰਾਂ ਨੂੰ ਥ੍ਰੈਟ ਦਿੱਤਾ ਉਹਨੇ ਵੀਡੀਓ ਰਾਹੀਂ, ਕਿਉਂਕਿ ਉਹ ਵਾਇਰਲ ਹੈ, ਉਹ ਵੀਡੀਓ ਤਾਂ ਹਰ ਕਿਸੇ ਕੋਲ ਪਈ ਹੈ, ਟਿਕਟੌਕ ਦੇ ਉੱਤੇ ਅੱਜ ਵੀ ਪਈ ਹੋਈ ਆ ਵੀਡੀਓ। ਸੋ ਵੀਡੀਓ ਨੂੰ ਸਬੂਤ ਦੇ ਤੌਰ ਤੇ ਵਰਤਦਿਆਂ ਹੋਇਆਂ ਕੋਰਟ ਨੇ ਕੀ ਕੀਤਾ, ਉਹਨੂੰ ਇੱਕ ਤਾਂ ਇਹ ਜਿਹੜਾ ਧਮਕੀ ਜਾਨੋਂ ਮਾਰਨ ਦਾ ਥ੍ਰੈਟ ਨਾਈਜਲ ਫਰਾਜ ਨੂੰ ਦਿੱਤਾ ਇਹ ਹੋ ਗਿਆ, ਇੱਕ ਜਿਹੜਾ ਯੂਕੇ ਦੇ ਵਿੱਚ ਇਲੀਗਲੀ ਜਿਹੜਾ ਉਹ ਐਂਟਰ ਹੋਇਆ, ਇਹ ਸਾਰਾ ਘਟਨਾਕ੍ਰਮ ਦੇਖ ਕੇ ਕੋਰਟ ਨੇ ਉਹਨੂੰ ਪੰਜ ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਸੋ ਮਤਲਬ ਦੇਖੋ ਕਿੱਡੀ ਇਹ ਗੱਲ ਬਣੀ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਆਉਣਾ ਵੀ ਚਾਹੁੰਦੇ ਨੇ ਕਿ ਅਹਿਸਾਨ ਫਰਾਮੋਸ਼ ਵੀ ਨੇ। ਇੱਕ ਆਪਾਂ ਕਿਸੇ ਦੀ ਕੰਟਰੀ ਦੇ ਵਿੱਚ ਇਲੀਗਲੀ ਐਂਟਰ ਹੋ ਰਹੇ ਹਾਂ ਤੇ ਉੱਥੋਂ ਦੀ ਲੀਡਰਸ਼ਿਪ ਨੂੰ ਅਸੀਂ ਧਮਕੀਆਂ ਵੀ ਦੇ ਰਹੇ ਹਾਂ ਤੇ ਬਹੁਤ ਉਹਨਾਂ ਬਾਰੇ ਭੱਦੀ ਸ਼ਬਦਾਵਲੀ ਵੀ ਬੋਲ ਰਹੇ ਹਾਂ ਕਿ ਮੈਂ ਤਾਂ ਤੁਹਾਡੀਆਂ ਬਹੁ ਬੇਟੀਆਂ ਦੇ ਨਾਲ ਵਿਆਹ ਕਰਾਉਣ ਵਾਸਤੇ ਯੂਕੇ ਦੇ ਵਿੱਚ ਐਂਟਰ ਹੋਣ ਜਾ ਰਿਹਾ ਵਾਂ। ਮਤਲਬ ਇਸ ਤਰ੍ਹਾਂ ਸ਼ਰੇਆਮ ਜਿਹੜੀਆਂ ਧਮਕੀਆਂ, ਅਸੀਂ ਕਹਿੰਦੇ ਹਾਂ ਵੀ ਇਹ ਲੋਕ, ਇਹ ਇਹ ਜਿਹੜੇ ਲੋਕ ਨੇ, ਭਾਵੇਂ ਆਪਾਂ ਇੰਗਲੈਂਡ, ਅਮਰੀਕਾ, ਕੈਨੇਡਾ ਦੀ ਗੱਲ ਕਰ ਲਈਏ, ਸੋ ਸ਼ਰਨ ਦੇਣ ਦੇ ਵਿੱਚ ਇਹ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਆਉਂਦੇ ਆ। ਮਜਾਲ ਹੈ ਕੋਈ ਬੰਦਾ ਅਰਬ ਦੇ ਵਿੱਚ ਜਾ ਕੇ ਸ਼ਰਨ ਮੰਗੇ ਤੇ ਉਹਨੂੰ ਸ਼ਰਨ ਦੇ ਸ਼ਰਨ ਦੇ ਦਿੱਤੀ ਜਾਵੇ ਜਾਂ ਉਹਦੇ ਡੈਮੋਕ੍ਰੈਟਿਕ ਰਾਈਟਸ ਜਿਹੜੇ ਨੇ ਉਹ ਉਹਨੂੰ ਐਕਸਰਸਾਈਜ਼ ਕਰਨ ਦੀ ਜਿਹੜੀ ਖੁੱਲ੍ਹ ਦੇ ਦਿੱਤੀ ਜਾਵੇ। ਇਹ ਹੈ ਤੇ ਸਿਰਫ ਇਹਨਾਂ ਕੰਟਰੀਆਂ ਦੇ ਵਿੱਚ ਹੀ ਹੈ, ਇਹਦੇ ਵਿੱਚ England, America, Canada, Australia, Europe ਆ ਜਾਂਦਾ। ਸੋ ਜਦੋਂ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਆਉਂਦੇ ਹਾਂ ਤਾਂ ਇੱਕ ਬੜੇ ਮਤਲਬ ਕਹਿ ਲਈਏ ਵੀ ਅਸੀਂ ਰੁਲਦੇ ਖੱਪਦੇ ਆਪਣੇ ਕੰਟਰੀਆਂ ਤੋਂ ਇਹਨਾਂ ਕੰਟਰੀਆਂ ਦੇ ਵਿੱਚ ਪਹੁੰਚਦੇ ਹਾਂ ਤੇ ਇੱਥੇ ਆ ਕੇ ਫਿਰ ਇਹਨਾਂ ਨੂੰ ਕਹਿੰਦੇ ਹਾਂ ਲਓ ਜੀ ਅਸੀਂ ਤਾਂ ਪਹੁੰਚ ਗਏ ਹਾਂ, ਸਾਡੀ ਆਹ ਪ੍ਰੋਬਲਮ ਹੈ ਤੇ ਹੁਣ ਸਾਡੇ ਖਾਣੇ ਪਾਣੇ ਦਾ ਪ੍ਰਬੰਧ ਕਰੋ, ਸਾਡੇ ਰਹਿਣ ਦਾ ਪ੍ਰਬੰਧ ਕਰੋ, ਸਾਡੇ ਪੇਪਰਾਂ ਦਾ ਪ੍ਰਬੰਧ ਕਰੋ, ਜਿੰਨੀ ਦੇਰ ਕੰਮ ਨਹੀਂ ਮਿਲਦਾ ਸਾਨੂੰ ਭੱਤਾ ਦਿਓ। ਮਤਲਬ ਸਾਰਾ ਕੁਝ ਅਸੀਂ ਇਹਨਾਂ ਕੋਲੋਂ ਲੈਣਾ ਚਾਹੁੰਦੇ ਹਾਂ ਤੇ ਇਹਨਾਂ ਨੂੰ ਹੀ ਅਸੀਂ ਧਮਕੀਆਂ ਜਿਹੜੀਆਂ ਉਹ ਦਿੰਦੇ ਹਾਂ। ਸੋ ਇਹ ਅਫਗਾਨ ਨੈਸ਼ਨਲ ਮੁੰਡਾ, ਇਹਦਾ ਪਤਾ ਨਹੀਂ ਕਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਹੁਣੇ ਮੈਂ ਕਮੈਂਟਸ ਵੀ ਪੜ੍ਹ ਰਿਹਾ ਸੀਗਾ ਇਸ ਵੀਡੀਓ ਦੇ ਥੱਲੇ, ਤਾਂ ਸਵੀਡਨ ਦੇ ਲੋਕ ਜਿਹੜੇ ਉਹ ਲਿਖ ਰਹੇ ਆ ਵੀ ਇਹਦੇ ਉੱਤੇ ਸਵੀਡਨ ਦੇ ਵਿੱਚ ਵੀ ਕੇਸਿਸ ਨੇ। ਹੁਣ ਕਿਹੜੇ ਕੇਸਿਸ ਉਹਦੇ ਉੱਤੇ ਉੱਥੇ ਪਏ ਹੋਏ ਆ ਇਹ ਨਹੀਂ ਸਾਨੂੰ ਪਤਾ, ਉਹਦਾ ਬੈਕਗ੍ਰਾਉਂਡ ਕੀ ਹੈ, ਕਿਸ ਤਰ੍ਹਾਂ ਦਾ ਉਹਨੇ ਹੁਲੀਆ ਬਣਾਇਆ ਹੋਇਆ, ਇਹ ਸਾਰਿਆਂ ਨੂੰ ਦੇਖਦਿਆਂ ਹੋਇਆਂ ਵੀ ਇੱਕ ਜਿਹੜਾ ਕਿਸੇ ਦੇਸ਼ ਦਾ ਜਿਹੜਾ ਬੰਦਾ ਕੋਈ ਰਿਸਪੌਂਸੀਬਲ ਹੈ, ਕੋਈ ਲੀਡਰ ਹੈ, ਜੇ ਟਿੱਪਣੀ ਕਰ ਵੀ ਦਿੰਦਾ ਵੀ ਲਓ ਜੀ ਆਹ ਦੇਖੋ ਇਹੋ ਜਿਹੇ ਬੰਦੇ ਵੀ ਜਿਹੜੇ ਨੇ ਉਹ ਇੰਗਲੈਂਡ ਦੇ ਵਿੱਚ ਵੜਨ ਜਾ ਰਹੇ ਆ, ਤੇ ਫਿਰ ਇੰਗਲੈਂਡ ਦੇ ਲੋਕਾਂ ਦੀ ਸੇਫਟੀ ਦਾ ਕੀ ਬਣੂਗਾ? ਕਿਉਂਕਿ ਵਾਕਿਆ ਹੀ ਇਸ ਤਰ੍ਹਾਂ ਹੋ ਰਿਹਾ ਕਿ ਇੰਗਲੈਂਡ ਦੇ ਵਿੱਚ ਵਾਰਦਾਤਾਂ ਵੱਧ ਗਈਆਂ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਬਾਹਰੋਂ ਆਏ ਲੋਕ ਹੀ ਕਰਦੇ ਆ, ਪਰ ਕ੍ਰਾਈਮ ਵਧਿਆ ਸਾਰਾ, ਇੱਥੇ ਜਿਹੜੀ ਗੱਲਬਾਤ ਹੈਗੀ ਆ ਉਹ ਵਧੀ ਹੋਈ ਹੈ, ਜਿਸ ਨੂੰ ਲੈ ਕੇ ਲੋਕ ਚਿੰਤਾ ਦੇ ਵਿੱਚ ਵੀ ਨੇ। ਸੋ ਜੇ ਟਿੱਪਣੀ ਕਰ ਵੀ ਦਿੱਤੀ ਹੈ ਤਾਂ ਕੋਈ ਵੱਡੀ ਗੱਲ ਨਹੀਂ ਸੀ, ਤੇ ਉਹ ਮੁੰਡੇ ਵੱਲੋਂ ਅੱਗੋਂ ਧਮਕੀ ਦੇਣਾ, ਫਿਰ ਯੂਕੇ ਦੇ ਵਿੱਚ ਐਂਟਰ ਹੋਣਾ, ਐਂਟਰ ਹੋਣ ਤੋਂ ਬਾਅਦ ਹੁਣ ਕੋਰਟ ਵੱਲੋਂ ਪੰਜ ਸਾਲ ਦੀ ਸਜ਼ਾ ਫਿਆਜ਼ ਖਾਨ ਜਿਹੜਾ ਛੱਬੀ ਸਾਲ ਦੀ ਜਿਹਦੀ ਉਮਰ ਹੈਗੀ ਆ ਉਹਨੂੰ ਸੁਣਾ ਦਿੱਤੀ ਗਈ ਹੈ ਜੀ।
ਦਲਜੀਤ ਸਿੰਘ, ਜਾਣਨਾ ਚਾਹਾਂਗੇ ਕਿ ਪੰਜ ਸਾਲ ਦੀ ਸਜ਼ਾ ਤੋਂ ਬਾਅਦ ਉਸ ਨੂੰ ਫਿਰ ਯੂਕੇ ਦੀ ਨਾਗਰਿਕਤਾ ਦਿੱਤੀ ਜਾਵੇਗੀ ਜਾਂ ਬਾਹਰ ਉਸ ਨੂੰ ਬਾਹਰ ਕੱਢ ਦਿੱਤਾ ਜਾਵੇਗਾ ਦੇਸ਼ ਤੋਂ? ਅੱਗੇ ਕੀ ਹੋਵੇਗਾ ਇਸ ਤੋਂ ਬਾਅਦ?
ਇਹ ਵੀ ਬੜੀ ਇੱਕ ਇੰਟਰਸਟਿੰਗ ਟਿੱਪਣੀਆਂ ਚੱਲ ਰਹੀਆਂ ਸੀ ਉਸ ਵੀਡੀਓ ਥੱਲੇ, ਮੈਂ ਦੇਖ ਰਿਹਾ ਸੀ। ਉਹ ਲੋਕ ਲਿਖ ਰਹੇ ਨੇ, ਕਿਉਂਕਿ ਇੰਗਲੈਂਡ ਦੀ ਗਵਰਨਮੈਂਟ ਹੈ ਨਾ ਇਸ ਵੇਲੇ ਜਿਹੜੀ, ਉਹ ਰਿਫਿਊਜ਼ੀਆਂ ਦੇ ਉੱਤੇ, ਜਿਹੜੇ ਬੋਟਾਂ ਰਾਹੀਂ ਦਾਖਲ ਹੋਏ ਜਿਹੜੇ ਅਜ਼ਾਇਲਮ ਸੀਕਰ ਨੇ, ਉਹਨਾਂ ਦੇ ਉੱਤੇ ਬੜੀ ਮਿਹਰਬਾਨ ਆ। ਮਤਲਬ ਕਿ ਉਹਨਾਂ ਨੂੰ ਫਾਈਵ ਸਟਾਰ ਹੋਟਲਾਂ 'ਚ ਰੱਖਿਆ ਜਾ ਰਿਹਾ। ਲੋਕ ਹਰ ਹਫਤੇ ਨਾ ਇੱਥੇ ਯੂਕੇ 'ਚ ਇਸ ਵੇਲੇ ਕੀ ਚੱਲ ਰਿਹਾ ਕਿ ਹਰ ਹਫਤੇ ਲੋਕ ਉਹਨਾਂ ਹੋਟਲਾਂ ਦੇ ਅੱਗੇ ਖੜੇ ਹੁੰਦੇ ਨੇ ਜਿੱਥੇ ਅਜ਼ਾਇਲਮ ਸੀਕਰ ਲੋਕ ਗਵਰਨਮੈਂਟ ਨੇ ਲਿਆ ਕੇ ਰੱਖੇ ਹੋਏ ਆ। ਉਹ ਕਹਿੰਦੇ ਵੀ ਤੁਸੀਂ ਹੋਟਲ ਖਾਲੀ ਕਰੋ, ਸਾਡੇ ਸਾਡੇ ਟੈਕਸ 'ਚੋਂ ਪੈਸਾ ਜਾ ਰਿਹਾ ਵਗੈਰਾ ਵਗੈਰਾ। ਸੋ ਉਹ ਵੀਡੀਓ ਥੱਲੇ ਵੀ ਇਹੀ ਕਮੈਂਟ ਆਏ ਹੋਏ ਆ ਕਿ ਫਿਆਜ਼ ਖਾਨ ਨੂੰ ਹੁਣ ਤੁਸੀਂ ਪੰਜ ਸਾਲ ਸਜ਼ਾ ਕਟਾਉਣ ਤੋਂ ਬਾਅਦ ਕੀ ਸਿਟੀਜ਼ਨ ਅਪਲਾਈ ਕਰਨ ਦਾ ਵੀ ਉਹ ਦੇ ਦਿਓਗੇ, ਕਿ ਉਹਨੂੰ ਪੀਆਰ ਮਿਲ ਜੂਗੀ ਇੱਥੋਂ ਦੀ? ਫਿਰ ਕਈ ਇਹ ਵੀ ਲਿਖ ਰਹੇ ਸੀ, ਲਓ ਜੀ ਉਹਦੀ ਪੰਜ ਸਾਲ ਦੀ ਰੋਟੀ ਪਾਣੀ ਦਾ ਪ੍ਰਬੰਧ ਜਿਹੜਾ ਹੋ ਗਿਆ, ਸਰਕਾਰ ਨੇ ਕਰ ਦਿੱਤਾ। ਉੱਥੇ ਇਹ ਵੀ ਲਿਖਿਆ ਜਾ ਰਿਹਾ ਸੀ ਵੀ ਜਿਹੜਾ ਬੰਦਾ ਇਲੀਗਲ ਐਂਟਰ ਹੋਇਆ ਉਹਨੂੰ ਤੁਸੀਂ ਡਿਪੋਰਟ ਕਰਨਾ ਸੀ, ਨਾ ਕਿ ਪੰਜ ਸਾਲ ਲਈ ਆਪਣੇ ਘਰ ਦੇ ਵਿੱਚ ਰੱਖਣਾ ਸੀ ਤੇ ਇੱਥੇ ਲੰਗਰ ਪ੍ਰਸ਼ਾਦਾ ਜਾਂ ਜੇਲ੍ਹ ਦੇ ਵਿੱਚ ਜੋ ਵੀ ਖਰਚਾ ਉਹਦਾ ਝੱਲਣਾ ਸੀਗਾ। ਸੋ ਇਸ ਤਰ੍ਹਾਂ ਦੀਆਂ ਟਿੱਪਣੀਆਂ ਵੀ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ। ਵੈਸੇ ਜਿਹੜਾ ਕਾਨੂੰਨ ਹੈਗਾ ਉਹ ਇਹ ਕਹਿੰਦਾ ਵੀ ਇਸ ਤਰ੍ਹਾਂ ਦੇ ਐਲੀਗੇਸ਼ਨ ਦੇ ਵਿੱਚ ਜਿਹੜੇ ਲੋਕ ਯੂਕੇ ਦੇ ਵਿੱਚ ਰਹਿੰਦੇ ਨੇ, ਸਜ਼ਾ ਕੱਟਦੇ ਨੇ, ਉਸ ਤੋਂ ਬਾਅਦ ਉਹ ਡਿਪੋਰਟ ਕਰ ਦਿੱਤੇ ਜਾਂਦੇ ਆ। ਸੋ ਇਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਣਾ, ਇਹਨੂੰ ਪੰਜ ਸਾਲ ਬਾਅਦ ਡਿਪੋਰਟ ਕਰ ਦਿੱਤਾ ਜਾਊਗਾ। ਜੇ ਪਹਿਲਾਂ ਵੀ ਛੱਡਿਆ ਗਿਆ ਕੋਈ ਕਾਰਨ ਬਣਾ ਕੇ ਤਾਂ ਇਹਨੂੰ ਡਿਪੋਰਟ ਹੀ ਕੀਤਾ ਜਾਊਗਾ।
ਜੀ ਬਿਲਕੁਲ ਦਲਜੀਤ ਸਿੰਘ ਜੀ, ਕਾਫੀ ਦਿਲਚਸਪ ਇਹ ਸਾਰੀ ਸਟੋਰੀ ਸੀਗੀ ਹਾਂ ਜੋ ਤੁਹਾਡੇ ਧਿਆਨ ਵਿੱਚ ਆਈ, ਤੁਸੀਂ ਦਰਸ਼ਕਾਂ ਦੇ ਅੱਗੇ ਰੱਖਣ ਦੀ ਕਹਿ ਲਓ ਕਿ ਬੜੀ ਵਧੀਆ ਕੋਸ਼ਿਸ਼ ਕੀਤੀ ਔਰ ਤੁਹਾਨੂੰ ਜੁੜਨ ਦੇ ਲਈ ਆਪਣੇ ਵਿੱਚ ਐਸਾ ਦਰਸ਼ਕਾਂ ਦੇ ਰੱਖਦੇ ਰਹੀ ਜੀ।
ਧੰਨਵਾਦ ਤੁਹਾਡਾ, ਤੁਹਾਡੇ ਸਾਰੇ ਦਰਸ਼ਕਾਂ ਦਾ ਜੀ।